ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ YouTube channel ਤੇ ਤੇ Facebook page ਤੇ। ਤੇ ਹਰ ਰੋਜ਼ ਦੀ ਤਰ੍ਹਾਂ ਫਿਰ ਆਪਾਂ ਜੀ ਪਹੁੰਚ ਚੁੱਕੇ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ। ਕੋਟਕਪੂਰਾ ਮੰਡੀ ਦੇ ਹਾਲਾਤ ਤੁਹਾਨੂੰ ਦਿਖਾਉਣੇ ਜੀ, ਬਹੁਤ ਵਧੀਆ ਹਾਲਾਤ ਆ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਪੱਖੇ ਲੱਗੀ ਜਾਂਦੇ ਆ, ਨਾਲ ਦੀ ਨਾਲ ਜਿਹੜਾ ਮਾਲ ਲੋਡਿੰਗ ਹੋ ਰਿਹਾ। ਤੇ ਦੇਖੋ ਜੀ ਸਾਹਮਣੇ ਦੇਖੋ ਜੀ, ਆਪਣਾ ਜਿਹੜੀ ਸੜਕ ਆ ਉਹ ਵੀ ਬਿਲਕੁਲ ਖਾਲੀ ਪਈ ਆ। ਇੱਧਰ ਵੀ ਦੇਖੋ ਜੀ, ਫੜ ਜਿਹੜੇ ਬਿਲਕੁਲ ਖਾਲੀ ਪਏ ਆ। ਜਗ੍ਹਾ ਦੀ ਮੰਨ ਕੇ ਕੋਈ ਸਮੱਸਿਆ ਨਹੀਂ, ਕੋਈ ਐਡੀ ਕੋਈ ਖਾਸ ਪਰੇਸ਼ਾਨੀ ਨਹੀਂ। ਅੱਜ ਦਿਨ ਦਿਹਾੜਾਂ ਦਾ ਟਾਈਮ ਆ, ਥੋੜਾ ਜਿਹਾ ਲੇਬਰ ਦੇ ਕਾਰਨ ਥੋੜਾ ਜਿਹਾ ਘੱਟ ਆਈ ਹੈ ਲੇਬਰ, ਤਾਂ ਕਰਕੇ ਆ ਦੇਖੋ ਇੱਧਰ ਬਿਲਕੁਲ ਜਿਹੜਾ ਖਾਲੀ ਪਿਆ ਸੀ ਸਾਰਾ ਗਰਾਊਂਡ, ਕੋਈ ਐਡੀ ਕੋਈ ਖਾਸ ਪਰੇਸ਼ਾਨੀ ਨਹੀਂ ਹੈਗੀ। ਝੋਨਾ ਲਿਆਓ, ਬਾਸਮਤੀ ਲਿਆਓ, ਬਾਸਮਤੀ ਦੀ ਬਈ ਦੋ ਦਿਨਾਂ ਵਾਸਤੇ ਹੜਤਾਲ ਆ ਕੋਟਕਪੂਰਾ ਮੰਡੀ ਦੀ। ਇੱਧਰ ਦੇਖੋ ਸਾਹਮਣੇ ਦੇਖੋ, ਬਿਲਕੁਲ ਫੜ ਜਿਹੜੇ ਸਾਰੇ ਖਾਲੀ ਪਏ ਆ, ਪੱਖੇ ਵੀ ਖਾਲੀ ਖੜੇ ਆ। ਤੇ ਆ ਦੇਖੋ ਜਿਹੜਾ ਝੋਨਾ ਜਿਹੜਾ ਚੜਾਈ ਭਰਾਈ ਹੋ ਚੁੱਕੀ ਆ ਤੇ ਭਰਾਈ ਹੋ ਚੁੱਕੀ ਆ ਤੇ ਲੋਡਿੰਗ ਹੋਣ ਵਾਸਤੇ ਬਾਕੀ ਆ। ਤੇ ਲੋਡਿੰਗ ਵੀ ਬਾਈ ਇੱਕ ਅੱਧੇ ਦਿਨ ਤੱਕ ਹੋ ਜੂਗੀ, ਅੱਜ ਸਵੇਰ ਤੱਕ ਹੋ ਜੂਗੀ। ਇੱਧਰ ਜ਼ਿਮੀਂਦਾਰਾਂ ਕੋਲ ਟਰਾਲੀਆਂ ਲਾ ਰਹੇ ਆ, ਕੰਡੇ ਚੱਲੀ ਜਾਂਦੇ ਨਾਲ ਦੀ ਨਾਲ, ਨਾਲ ਦੀ ਨਾਲ ਹੀ ਬਾਈ ਜੀ ਪੱਖਾ ਵੀ ਲੱਗੀ ਜਾਂਦਾ ਤੇ ਕੰਡਾ ਵੀ ਚੱਲੀ ਜਾਂਦਾ। ਕੋਈ ਖਾਸ ਦਿੱਕਤ ਨਹੀਂ, ਕੋਈ ਖਾਸ ਪਰੇਸ਼ਾਨੀ ਨਹੀਂ। ਬਾਕੀ ਬਾਈ ਜੀ ਝੋਨੇ ਨੂੰ ਥੋੜਾ ਜਿਹਾ ਸੁੱਕਾ ਵੱਢੋ ਜੀ, ਸਤਾਰਾਂ ਅਠਾਰਾਂ ਮੋਇਸਚਰ ਵਾਲਾ ਝੋਨਾ, ਕੋਈ ਦਿੱਕਤ ਨਹੀਂ ਤੋਲਣ ਕਰਨ ਚ। ਆ ਦੇਖੋ ਜੀ ਪੱਖਾ ਇੱਧਰ ਵੀ ਲੱਗੀ ਜਾਂਦਾ, ਇੱਧਰ ਸਾਹਮਣੇ ਦੇਖੋ ਜੀ ਕੰਡਾ ਵੀ ਚੱਲੀ ਜਾਂਦਾ, ਨਾਲ ਦੀ ਨਾਲ ਹੀ ਤਲਾਈ, ਨਾਲ ਦੀ ਨਾਲ ਹੀ ਭਰਾਈ ਤੇ ਸ਼ਾਮ ਨੂੰ ਜ਼ਿਮੀਂਦਾਰ ਵਿਹਲਾ। ਤੇ ਆਹ ਦੇਖੋ ਜੀ ਬਿਲਕੁਲ ਜਿਹੜੇ ਫਾੜਾ ਸਾਰੇ ਖਾਲੀ ਪਏ, ਦੇਖੋ ਕਿੰਨੀ ਜਗ੍ਹਾ ਖਾਲੀ ਪਈ ਆ। ਇੱਧਰ ਦੇਖੋ ਇੱਥੇ ਕਿੰਨੀ ਜਗ੍ਹਾ ਖਾਲੀ ਪਈ ਆ, ਦੇਖੋ ਜੀ ਉਹ ਸਾਹਮਣੇ ਤੱਕ ਛੱਡਾਂ ਤੱਕ ਬਿਲਕੁਲ ਖਾਲੀ ਪਿਆ ਮੈਦਾਨ। ਕੋਈ ਕੋਈ ਪਰੇਸ਼ਾਨੀ ਨਹੀਂ, ਕੋਈ ਪਰੇਸ਼ਾਨੀ ਨਹੀਂ, ਕੋਈ ਦਿੱਕਤ ਨਹੀਂ ਗੀ ਝੋਨਾ ਲਿਆਉਣ 'ਚ, ਬਾਸਮਤੀ ਲਿਆਉਣ 'ਚ। ਇੱਧਰ ਦੇਖੋ ਜੀ ਪੱਖੇ ਵੀ ਲੱਗੀ ਜਾਂਦੇ ਆ ਤੇ ਤਲਾਈ ਵੀ ਨਾਲ ਦੀ ਨਾਲ ਹੋ ਰਹੀ ਆ। ਅੱਗੇ ਤੁਹਾਨੂੰ ਦਿਖਾਉਣੇ ਵੀ ਲੋਡਿੰਗ ਵੀ ਜਿਹੜੀ ਨਾਲ ਦੀ ਨਾਲ ਹੀ ਹੋ ਰਹੀ ਆ। ਅੱਜ ਥੋੜਾ ਜਿਹਾ ਜੀ ਤਿਉਹਾਰਾਂ ਦਾ ਟਾਈਮ ਚੱਲਦਾ ਕਰਕੇ ਤੇ ਲੇਬਰ ਥੋੜੀ ਜਿਹੀ ਘੱਟ ਆ ਰਹੀ ਆ, ਕਿਉਂਕਿ ਦਿਨ ਤਿਉਹਾਰਾਂ ਦਾ ਬਈ ਟਾਈਮ ਆ, ਸਭ ਨੇ ਆਪਦਾ ਆਪਦਾ ਦੇਖਣਾ ਹੁੰਦਾ ਜੀ ਕਾਰੋਬਾਰ ਜਾਂ ਘਰ ਪਰਿਵਾਰ। ਤੇ ਇੱਧਰ ਦੇਖੋ ਜੀ ਬਿਲਕੁਲ ਖੜ ਸਾਰੇ ਖਾਲੀ ਪਏ ਆ, ਲੋਡਿੰਗ ਹੋ ਰਹੀ ਹੈ, ਗੱਡੀਆਂ ਹੋ ਲੋਡ ਹੋ ਰਹੀਆਂ, ਟਰਾਲੀਆਂ ਲੋਡ ਹੋ ਰਹੀਆਂ। ਸਾਹਮਣੇ ਦੇਖੋ ਜੀ ਗੱਡੀ ਦਸ ਚੱਕੀ ਲੋਡ ਹੋ ਰਹੀ ਹੈ ਤੇ ਉੱਥੇ ਹੀ ਬਾਈ ਜੀ ਵਾਧੂ ਥਾਂ ਖਾਲੀ ਹੋ ਜਾਣਾ। ਇੱਧਰ ਦੇਖੋ ਆਹ ਵੀ ਕੰਡਾ ਲੱਗ ਚੁੱਕਿਆ ਜੀ, ਇਹ ਵੀ ਹੋਰ ਅੱਧੇ ਪੌਣੇ ਘੰਟੇ ਤੱਕ ਇਹ ਵੀ ਜਗ੍ਹਾ ਜਿਹੜੀ ਖਾਲੀ ਹੋ ਚੁੱਕੀ। ਦੇਖੋ ਸਾਹਮਣੇ ਬਿਲਕੁਲ ਸਾਰੇ ਫੜ ਖਾਲੀ ਆ ਤੇ ਇਕੱਲਾ ਭਰਾਈ ਵਾਲਾ ਮਾਲ ਰਹਿ ਗਿਆ। ਤਲਾਈ ਵਾਲੀ ਬਾਈ ਢੇਰੀ ਜਿਹੜੀ ਕੋਈ ਵਿਰਲੀ ਵਿਰਲੀ ਰਹਿ ਚੁੱਕੀ ਆ ਤੇ ਜਗ੍ਹਾ ਨਾਲ ਦੀ ਨਾਲ ਹੀ ਬਣੀ ਜਾਂਦੀ ਆ। ਤੇ ਬਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਤੁਹਾਡੇ ਏਰੀਏ ਦੇ ਵਿੱਚ ਜੋ ਵੀ ਮੰਡੀ ਆ ਉਹਦਾ ਕੀ ਹਾਲਾਤ ਆ, ਕੀ ਰੇਟ ਆ। ਝੋਨੇ ਦਾ ਰੇਟ ਹੈਗਾ ਜੀ ਤੇਈ ਸੌ ਤੇ ਉਨਾਨਵੇਂ ਰੁਪਏ। ਮੋਇਸਚਰ ਹੋਣਾ ਚਾਹੀਦਾ ਬਾਈ ਜੀ ਸਤਾਰਾਂ ਸਤਾਰਾਂ ਜਿਹੜਾ ਮੋਇਸਚਰ ਆ ਉਹਦਾ ਤੇਈ ਸੌ ਉਨਾਨਵੇਂ ਚ ਰੁਪਏ ਰੇਟ ਹੈ ਜੀ। ਕੋਈ ਵੀ ਭਲਾ ਦੀ ਪਰਮਲਾ, ਭਲਾ ਦੀ ਫੂਸਾ ਝੋਨਾ ਜੋ ਵੀ ਆ। ਤੇ ਬਾਸਮਤੀ ਦੇ ਜੇ ਰੇਟਾਂ ਦੀ ਗੱਲ ਕਰੀਏ ਤਾਂ ਜੀ ਬਾਸਮਤੀ ਦੇ ਰੇਟ ਤਿੰਨ ਹਜ਼ਾਰ ਤੋਂ ਲੈ ਕੇ ਤੇ ਬੱਤੀ ਸੌ ਤੱਕ ਹੈਗੇ ਜੀ, ਸਾਢੇ ਕੁ ਬੱਤੀ ਸੌ ਤੱਕ ਕੋਈ ਵਿਰਲੀ ਢੇਰੀ ਜਾਂਦੀ ਆ। ਤੇ ਆਹ ਦੇਖੋ ਜੀ, ਨਾਲ ਦੀ ਨਾਲ ਜਿਹੜਾ ਸਲਾਈ ਹੋ ਰਿਹਾ, ਤਲਾਈ ਹੋ ਰਿਹਾ, ਚਰਾਈ ਹੋ ਰਿਹਾ, ਕੋਈ ਦਿੱਕਤ ਨਹੀਂ, ਲੋਡਿੰਗ ਹੋ ਰਿਹਾ ਨਾਲ ਦੀ ਨਾਲ। ਸਾਹਮਣੇ ਦੇਖੋ ਜੀ, ਅੱਗੇ ਵੀ ਤੁਹਾਨੂੰ ਦਿਖਾਉਣੇ ਜਾ ਕੇ ਜਿਹੜੇ ਬਿਲਕੁਲ ਫੜ ਬਿਲਕੁਲ ਖਾਲੀ ਪਏ ਆ ਸਾਰੇ। ਝੋਨਾ ਲਿਆਉਣ 'ਚ ਕੋਈ ਪਰੇਸ਼ਾਨੀ ਨਹੀਂ ਬਈ, ਝੋਨਾ ਲਿਆਓ, ਸੁੱਕਾ ਲਿਆਓ, ਨਾਲ ਦੀ ਨਾਲ ਪੱਖਾ ਲਵਾਓ, ਨਾਲ ਦੀ ਨਾਲ ਤਲਾਈ ਕਰਾਓ, ਨਾਲ ਦੀ ਨਾਲ ਜਿਹੜਾ ਬਾਈ ਜੀ ਲੋਡ ਹੋ ਜਾਊਗਾ ਜੀ। ਦੇਖੋ ਸਾਹਮਣੇ ਦੇਖੋ, ਲੋਡਿੰਗ ਵੀ ਹੋ ਰਹੀ ਆ, ਤਲਾਈ ਵੀ ਹੋ ਰਹੀ ਆ, ਚਰਾਈ ਵੀ ਹੋ ਰਹੀ ਆ। ਤੁਸੀਂ ਵੀਡੀਓ ਦੇ ਵਿੱਚ ਪਿੱਛੇ ਦੇਖਿਆ ਹੀ ਹੈ ਜੀ। ਆਹ ਦੇਖੋ ਜੀ, ਬਿਲਕੁਲ ਸਾਰੇ ਫੜ ਫੜਾ ਉਹ ਖਾਲੀ ਹੋ ਰਿਹਾ ਜੀ। ਤੇ ਬਸ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਇੱਧਰ ਦੇਖੋ ਲੋਡਿੰਗ ਹੋ ਰਹੀ ਹੈ, ਗੱਡੀਆਂ ਲੋਡ ਹੋ ਰਹੀਆਂ, ਵਿਰਲੀ ਵਿਰਲੀ ਕੋਈ ਟਰਾਲੀ ਆ ਰਹੀ ਆ ਅੱਜ ਮਾੜੀ ਮੋਟੀ। ਤੇ ਫੜ ਵੀ ਜਿਹੜੇ ਬਿਲਕੁਲ ਸਾਰੇ ਖਾਲੀ ਪਏ ਆ। ਇਹ ਹੈਗੇ ਜੀ ਕੋਟਕਪੂਰਾ ਮੰਡੀ। ਤਰੀਕ ਅੱਜ ਹੈਗੀ ਹੈ ਜੀ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਤੇ ਸਮਾਂ ਜੀ ਸਾਢੇ ਕੁ ਦਸ ਹੋ ਚੁੱਕੇ ਜੀ। ਇਹ ਦਸ ਸਾਢੇ ਦਸ ਵਜੇ ਦੇ ਜਿਹੜੇ ਹਾਲਾਤ ਆ। ਬਾਕੀ ਸ਼ਾਮ ਤੱਕ ਜਿਹੜਾ ਹੋਰ ਵੀ ਜਗ੍ਹਾ ਬਣ ਜੂਗੀ, ਤੁਹਾਨੂੰ ਅੱਗੇ ਜਾ ਕੇ ਦਿਖਾਉਣੇ। ਜਿਹੜੇ ਪੱਖੇ ਲੱਗੇ ਆ, ਚਰਾਈ ਹੋ ਗਈ ਆ, ਨਾਲ ਦੀ ਨਾਲ ਜਿਹੜੇ ਕੰਡੇ ਲੱਗ ਚੁੱਕੇ ਆ, ਉਹ ਵੀ ਹੋਰ ਦੋ ਘੰਟੇ ਤੱਕ ਬਾਈ ਜੀ ਵਿਹਲੇ ਹੋ ਜਾਣਗੇ ਸਾਰੇ ਬੰਦੇ। ਜ਼ਿਮੀਂਦਾਰ ਭਰਾ ਵੀ ਆਪਦਾ ਵਿਹਲੇ ਜਾ ਕੇ ਹੋ ਕੇ ਘਰੇ ਦੀਵਾਲੀ ਵੇਖਣਗੇ। ਇੱਧਰ ਦੇਖੋ, ਆ ਵੀ ਪੱਖਾ ਲੱਗ ਚੁੱਕਿਆ ਢੇਰੀ ਨੂੰ, ਹੋਰ ਘੰਟੇ ਤੱਕ ਬਾਈ ਜੀ ਇਹ ਵੀ ਭਰ ਜੂਗੀ। ਆ ਵੀ ਆ ਵੀ ਢੇਰੀ ਨੂੰ ਵੀ ਦੇਖੋ ਪੱਖਾ ਲੱਗ ਚੁੱਕਿਆ, ਇਹ ਵੀ ਬਸ ਹੋਰ ਘੰਟੇ ਤੱਕ ਪੱਖਾ ਕੰਡਾ ਚੱਲ ਜੂਗਾ ਤੇ ਮਾਲ ਭਰਿਆ ਜਾਣਾ ਜੀ। ਅੱਗੇ ਵੀ ਤੁਹਾਨੂੰ ਜਾ ਕੇ ਦਿਖਾਉਣੇ ਆ, ਬਿਲਕੁਲ ਜਿਹੜੇ ਫੜ ਸਾਰੇ ਖਾਲੀ ਪਏ ਆ। ਦੁਕਾਨਾਂ ਦੇ ਮੂਹਰੇ ਵੀ ਜਿਹੜੇ ਫੜ ਸਾਰੇ ਦੇਖੋ ਖਾਲੀ ਪਏ ਆ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ ਕੋਟਕਪੂਰਾ ਮੰਡੀ 'ਚ। ਆਹ ਦੇਖੋ ਜੀ, ਕਿੰਨਾ ਮਰਜ਼ੀ ਝੋਨਾ ਲਾ ਲਓ, ਕੋਈ ਦਿੱਕਤ ਨਹੀਂ। ਕਿੱਡਾ ਵੱਡਾ ਫੜ ਜਿਹੜਾ ਖਾਲੀ ਪਿਆ, ਪੱਕਾ ਫੜ ਆ, ਕੋਈ ਕੱਚਾ ਫੜ ਨਹੀਂਗਾ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ ਗੀ, ਪੱਕੇ ਫੜ ਆ। ਦੇਖੋ ਪੱਕੀ ਮੰਡੀ ਹੈ ਕੋਟਕਪੂਰਾ ਦੀ। ਅੱਗੇ ਵੀ ਤੁਹਾਨੂੰ ਜਾ ਕੇ ਦਿਖਾਉਣੇ ਜਿਹੜਾ ਮਾਲ ਜਿਹੜਾ ਨਾਲ ਦੀ ਨਾਲ ਲੋਡ ਹੋ ਰਿਹਾ, ਤਲਾਈ ਹੋ ਰਿਹਾ। ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ। ਤੇ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਬਾਸਮਤੀ ਦਾ ਰੇਟ ਆ ਜੀ ਕੀ ਕੀ ਚੱਲ ਰਿਹਾ, ਇਹ ਵੀ ਜ਼ਰੂਰ ਦੱਸਿਆ ਕਰੋ। ਜੇ ਕੋਈ ਬਾਸਮਤੀ ਦੇ ਰੇਟਾਂ ਬਾਰੇ ਜਾਂ ਕੋਈ ਵੀ ਜਾਣਕਾਰੀ ਲੈਣੀ ਹੋਏ ਤਾਂ ਆਪਾਂ ਨੂੰ ਕਮੈਂਟਾਂ ਦੇ ਵਿੱਚ ਬਾਈ ਜੀ ਦੱਸ ਸਕਦੇ ਆ। ਇੱਧਰ ਦੇਖੋ, ਇੱਡਾ ਵੱਡਾ ਫੜ ਦੇਖੋ ਬਿਲਕੁਲ ਖਾਲੀ ਪਿਆ, ਇੱਥੇ ਭਲਾਂ ਦੀ ਵੀਹ ਟਰਾਲੀਆਂ ਲਾ ਲਓ, ਤੇ ਕਿੱਡਾ ਵੱਡਾ ਫੜ। ਇੱਧਰ ਵੀ ਦੇਖੋ ਕਿੱਡਾ ਵੱਡਾ ਜਿਹੜਾ ਫੜ ਖਾਲੀ ਹੋ ਚੁੱਕਿਆ। ਦੇਖੋ ਰਾਹ ਵੀ ਬਿਲਕੁਲ ਦੇਖੋ ਕਿੱਡੇ ਕਿੱਡੇ ਚੌੜੇ ਰਾਹ, ਖਾਲੀ ਰਾਹ, ਕੋਈ ਦਿੱਕਤ ਨਹੀਂ। ਆਹ ਦੇਖੋ ਇਹ ਵੀ ਝੋਨਾ ਜਿਹੜਾ ਚਰਾਈ ਹੋ ਚੁੱਕਿਆ, ਹੋਰ ਦੋ ਘੰਟੇ ਤੱਕ ਬਾਈ ਜੀ ਭਰਿਆ ਜਾਣਾ ਤੇ ਜ਼ਿਮੀਂਦਾਰ ਖਾਲੀ ਘਰੇ ਜਾਊਗਾ ਉਹਦਾ ਟਾਈਮ ਨਾਲ ਜੀ। ਇੱਧਰ ਦੇਖੋ ਸਾਹਮਣੇ ਟਰੈਕਟਰ ਦੇ ਦੇਖੋ ਕਿਹੜੇ ਕਿਹੜੇ ਵਾੜ ਵੱਡੇ ਜਿਹੜੇ ਫਾੜਾ ਬਿਲਕੁਲ ਖਾਲੀ ਹੋ ਚੁੱਕਿਆ। ਇੱਥੇ ਜਿੰਨਾ ਮਰਜ਼ੀ ਝੋਨਾ ਲਾ ਲਓ, ਦੇਖੋ ਕਿੱਡਾ ਵੱਡਾ ਫੜ ਖਾਲੀ ਹੋਇਆ ਪਿਆ। ਤੇ ਪੱਖੇ ਲੱਗੇ ਜਾਂਦੇ ਆ ਤੇ ਨਾਲ ਦੀ ਨਾਲ ਹੀ ਬਾਈ ਤਲਾਈ ਹੋਈ ਜਾਂਦੀ ਆ ਤੇ ਫੜ ਖਾਲੀ ਹੋਣੇ ਆ ਤੇ ਨਾਲ ਦੀ ਨਾਲ ਹੀ ਆ ਦੇਖੋ ਗੱਡੀਆਂ ਲੋਡ ਹੋ ਰਹੀਆਂ। ਆ ਵੀ ਗੱਡੀ ਲੋਡ ਹੋ ਗਈ ਤੇ ਆ ਵੀ ਗੱਡੀ ਜਿਹੜੀ ਲੋਡ ਹੋ ਚੁੱਕੀ ਆ।
ਪੱਖਾ ਇੱਧਰ ਵੀ ਲੱਗ ਚੁੱਕਿਆ ਬਾਈ ਜੀ, ਤੇ ਇਹ ਵੀ ਜਿਹੜਾ ਮਾਲ ਹੋਰ ਘੰਟੇ ਤੱਕ ਤਲਾਈ ਹੋ ਜਾਊਗਾ। ਦੇਖੋ ਸਾਹਮਣੇ ਬਿਲਕੁਲ ਹਾਲਾਤ ਬਹੁਤ ਵਧੀਆ। ਬਸ ਇੱਕ ਮਿਹਰਬਾਨੀ ਕਰੋ ਜੀ, ਝੋਨੇ ਨੂੰ ਥੋੜਾ ਸੁੱਕਾ ਵੱਢੋ, ਸਤਾਰਾਂ ਅਠਾਰਾਂ ਮੋਇਸਚਰ ਵਾਲਾ ਝੋਨਾ ਲੈ ਕੇ ਆਓ। ਜ਼ਿਆਦਾ ਗਿੱਲਾ ਝੋਨਾ ਲਿਆਉਣ ਦਾ ਕੋਈ ਫਾਇਦਾ ਨਹੀਂ ਮੰਡੀ ਦੇ ਵਿੱਚ, ਉਹਦਾ ਸਿਰਫ ਪਰੇਸ਼ਾਨੀਆਂ ਦਾ ਘਰ ਹੁੰਦਾ ਜੀ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਅਪਡੇਟ ਦੇ ਨਾਲ ਤੁਹਾਨੂੰ। ਤੇ ਕਰ ਦਿਓ ਵੀਡੀਓ ਨੂੰ ਲਾਈਕ, ਸ਼ੇਅਰ ਤੇ ਪੇਜ ਨੂੰ ਕਰ ਲਓ ਫੋਲੋ ਜੀ। ਕੱਲ ਜਾਂ ਪਰਸੋਂ ਤੱਕ ਬੋਲੀ ਲੱਗੂਗੀ ਬਾਸਮਤੀ ਦੀ ਪੰਦਰਾਂ ਜ਼ੀਰੋ ਨੌ, ਅਠਾਰਾਂ ਸੰਤਾਲੀ, ਸਤਾਰਾਂ ਅਠਾਰਾਂ ਦੀ, ਉਹ ਤੁਹਾਨੂੰ ਨਵੀਂ ਅਪਡੇਟ ਆਪਾਂ ਦਿੰਦੇ ਰਵਾਂਗੇ। ਤੇ ਮਿਲਦੇ ਹਾਂ ਜੀ ਕੱਲ ਨੂੰ ਠੀਕ ਗਿਆਰਾਂ ਕੁ ਵਜੇ। ਅੱਜ ਦੇ ਲਈ ਬਹੁਤ ਬਹੁਤ ਧੰਨਵਾਦ ਜੀ।